ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਇੱਕ ਹੋਰ ਗੱਲ ਕਰੀਏ, ਸਭ ਕਹਿੰਦੇ ਆ ਵੀ ਪਲੱਸ ਟੂ ਤੋਂ ਬਾਅਦ ਵਿਦੇਸ਼ ਜਾਣਾ ਤੇ ਜਿਹੜੇ ਨਾਲ ਦੇ ਧੜੱਲੇ ਨਾਲ ਅ, ਬੱਚੇ ਪਲੱਸ ਟੂ ਕਰਦੇ ਨੇਗੇ, ਆਈਲੈਟਸ ਕਰਨ ਲੱਗ ਜਾਂਦੇ ਆ ਵੀ ਅ, ਜਾਂ ਪੀਟੀਈ ਕਰਨ ਲੱਗ ਜਾਂਦੇ ਆ। ਇਹ ਪਲੱਸ ਟੂ ਕੀਤੀ ਨਹੀਂ, ਫਿਰ ਉਹਨਾਂ ਨੂੰ ਬੈਨੀਫਿਟ ਇਹਦਾ ਕੀ ਮਿਲੂਗਾ? ਜੇਕਰ ਉਹ ਪਹਿਲਾਂ ਹੀ ਆਈਲੈਟਸ ਕਰ ਲੈਂਦੇ ਆ, ਫਿਰ ਬਾਅਦ ਵਿੱਚ ਜੇ ਬੰਦੇ ਮਨ ਬਦਲ ਜਾਂਦਾ ਜਾਂ ਕੋਈ ਰੂਲ ਬਦਲ ਜਾਂਦੇ ਆ, ਫਿਰ ਉਹਦਾ ਮਨ ਕਿਵੇਂ ਕਰੂ? ਅ, ਕਹਿ ਦਈਏ ਪਹਿਲਾਂ ਕਰਨ ਦਾ ਫਾਇਦਾ ਉਹਨਾਂ ਨੂੰ ਕੀ ਹੈ ਜੋ ਪਲੱਸ ਟੂ ਕਰਕੇ?
ਜਦੋਂ ਹੀ ਬੱਚਾ ਪਲੱਸ ਟੂ ਦੇ ਐਗਜ਼ਾਮ ਖਤਮ ਹੁੰਦੇ ਨਾ, ਬਹੁਤ ਸਾਰੇ ਬੱਚੇ ਤਾਂ ਇੱਦਾਂ ਐਡਮਿਸ਼ਨ ਲੈ ਲੈਂਦੇ, ਜਦੋਂ ਐਗਜ਼ਾਮ ਹੋ ਰਹੇ ਹੁੰਦੇ ਆ, ਇੱਕ ਦੋ ਐਗਜ਼ਾਮ ਰਹਿ ਜਾਂਦੇ, ਉਸ ਤੋਂ ਪਹਿਲਾਂ ਪਹਿਲਾਂ ਉਹ ਆਪਣਾ ਪੀਟੀਈ, ਆਈਲੈਟਸ ਦਾ ਜੋ ਵੀ ਤਿਆਰੀ ਹੈਗੀ ਉਹਨੂੰ ਕੰਟੀਨਿਊ ਕਰ ਦਿੰਦੇ ਆ। ਉਹਦੇ ਕੀ ਹੈਗੇ ਆ ਬੈਨੀਫਿਟ ਜਿਹੜੇ ਤੁਸੀਂ ਪੁੱਛ ਰਹੇ ਹੋ, ਉਹਦੇ ਬੈਨੀਫਿਟ ਇਹ ਹੈਗੇ ਆ ਕਿ ਬੱਚੇ ਜਿਹੜੇ ਹੈਗੇ ਸੀ ਬੀ ਐਸ ਈ ਬੋਰਡ ਦੇ, ਉਹਨਾਂ ਨੂੰ ਪਤਾ ਹੈਗਾ ਕਿ ਅਸੀਂ ਵੀਹ ਦਿਨਾਂ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸਕੋਰ ਅਚੀਵ ਕਰ ਲੈਣੇ ਆ। ਬਟ ਉਹਨਾਂ ਨੂੰ ਜਿਹੜਾ ਬੈਨੀਫਿਟ ਮਿਲਦਾ, ਉਹ ਇਹ ਬੈਨੀਫਿਟ ਮਿਲਦਾ ਕਿ ਉਹਨਾਂ ਬੱਚੇ ਜਿਹੜੇ ਹੈਗੇ ਇੱਕ ਤਾਂ ਸਟੱਡੀ ਦੇ ਟੱਚ 'ਚ ਹੁੰਦੇ ਆ, ਕਿ ਸਟੱਡੀ ਤੋਂ ਕੰਟੀਨਿਊ ਸਟੱਡੀ, ਕੋਈ ਵੀਹ ਦਿਨ ਦਾ, ਪੱਚੀ ਦਿਨ ਦਾ, ਮਹੀਨੇ ਦਾ ਉਹਨਾਂ ਨੇ ਗੈਪ ਨਹੀਂ ਲਿਆ ਵਿੱਚ। ਉਹਨਾਂ ਦੀ ਜਿਹੜੀ ਸਟੱਡੀ ਹੈਗੀ ਆ, ਸਟੱਡੀ ਦੇ ਨਾਲ ਨਾਲ ਉਹ ਆਪਣਾ ਵੀਹ ਦਿਨਾਂ ਦੇ ਵਿੱਚ ਵਿੱਚ ਐਗਜ਼ਾਮ ਦੇਣਗੇ। ਐਗਜ਼ਾਮ ਜਲਦੀ ਦੇਣ ਦਾ ਬੈਨੀਫਿਟ ਕੀ ਹੈਗਾ? ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪਲੱਸ ਟੂ ਦੇ ਜਿਹੜੇ ਹੈਗੇ ਆ ਮਾਰਕ ਸ਼ੀਟਾਂ ਹੈਗੀਆਂ, ਉਹਨਾਂ ਦੇ ਤਾਂ ਟਾਈਮ ਲੱਗਣਾ, ਉਹ ਆਉਣਗੀਆਂ ਤਾਂ ਫਿਰ ਹੋ ਸਕਦਾ ਕੁਛ ਕਾਲਜ ਯੂਨੀਵਰਸਿਟੀਆਂ ਉਹਨਾਂ ਨੂੰ ਆਫਰ ਲੈਟਰ ਦੇਣ। ਬਟ ਉਹਦਾ ਬੈਨੀਫਿਟ ਇਹ ਹੈਗਾ ਕਿ ਜੇ ਬੱਚੇ ਕਿਸੇ ਦੇ ਬਹੁਤ ਸੋਹਣੇ ਸਕੋਰ ਆ ਜਾਂਦੇ ਆ, ਬਹੁਤ ਵਧੀਆ ਸਕੋਰ ਲੈਣ ਤੋਂ ਬਾਅਦ ਉਹਨਾਂ ਨੂੰ ਕਿਸੇ ਚੰਗੇ ਇੰਸਟੀਚਿਊਟ 'ਚ ਜੌਬ ਮਿਲ ਜੂਗੀ। ਜੌਬ ਮਿਲਣ ਦਾ ਮਤਲਬ ਵੀ ਇਹ ਨਹੀਂ ਹੈਗਾ ਕਿ ਉਹ ਪੈਸੇ ਕਮਾ ਲੈਣਗੇ। ਪੈਸੇ ਨਹੀਂ ਕਮਾਉਣੇ ਉਹਨਾਂ ਨੇ, ਪੈਸੇ ਚਾਹੇ ਉਹਨਾਂ ਨੂੰ ਮਤਲਬ ਉਹ ਸਰਵਾਈਵ ਕਰਦੇ ਆ, ਓਨੇ ਕੁ ਪੈਸੇ ਉਹ ਹੋ ਸਕਦਾ ਕਿ ਦਸ ਦਿਨ 'ਚ ਖਰਚ ਦਿੰਦੇ ਹੋਣ ਜਾਂ ਵੀਹ ਦਿਨ 'ਚ ਖਰਚ ਦਿੰਦੇ ਹੋਣ, ਬਟ ਉਹਨਾਂ ਦੀ ਇੱਕ ਬਹੁਤ ਵਧੀਆ ਸਕਿੱਲ ਡਿਵੈਲਪ ਹੋ ਜਾਂਦੀ ਆ। ਹੁਣ ਸਾਡੇ ਇੰਸਟੀਚਿਊਟ 'ਚ ਜੇ ਕੋਈ ਟੀਚਰ ਆਉਂਦਾ ਤੇ ਨੌ ਵਜੇ ਤੋਂ ਪੰਜ ਮਿੰਟ ਲੇਟ ਹੁੰਦਾ ਤੇ ਉਹਦੇ ਤੇ ਕੁਐਸਚਨਿੰਗ ਹੁੰਦੀ ਆ ਕਿ ਨੌ ਵਜੇ ਦਾ ਟਾਈਮ ਆ, ਤੁਸੀਂ ਨੌ ਵੱਜ ਕੇ ਪੰਜ ਮਿੰਟ ਤੇ ਕਿਉਂ ਆਏ ਆ? ਈਵਨਿੰਗ ਦੇ ਵਿੱਚ ਤੁਸੀਂ ਪੰਜ ਵਜੇ ਤੋਂ ਪਹਿਲਾਂ ਇੰਸਟੀਚਿਊਟ 'ਚੋਂ ਜਾ ਨਹੀਂ ਸਕਦੇ। ਉਹਦੇ ਨਾਲ ਬੱਚੇ ਦਾ ਇੱਕ ਰੂਟੀਨ ਡਿਵੈਲਪ ਹੁੰਦਾ ਕਿ ਬੱਚੇ ਨੂੰ ਪਤਾ ਲੱਗਦਾ, ਜਿਵੇਂ ਹੁਣ ਪਲੱਸ ਟੂ ਵਾਲਾ ਬੱਚਾ ਛੋਟਾ ਹੁੰਦਾ, ਜੇ ਘਰਦਿਆਂ ਨੇ ਵੀ ਕਦੇ ਕਿਸੇ ਨੂੰ ਦਬਕਾ ਨਹੀਂ ਮਾਰਿਆ ਹੁੰਦਾ, ਜਦੋਂ ਉਹ ਬੱਚਾ ਕੈਨੇਡਾ, ਆਸਟ੍ਰੇਲੀਆ ਜਾਊਗਾ ਤਾਂ ਉਹ ਕਿੱਦਾਂ ਸਰਵਾਈਵ ਕਰੂਗਾ? ਛੋਟਾ ਬੱਚਾ, ਉਹਨੂੰ ਜਦੋਂ ਉੱਥੇ ਬੌਸ ਕਹੂਗਾ ਕਿ ਤੇਰੀ ਟਾਈਮਿੰਗ ਕੀ ਆ, ਉਹਨੂੰ ਇੱਕ ਲਾਈਨ 'ਚ ਖੜਾ ਕੀਤਾ ਜਾਊਗਾ, ਤਾਂ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੋਊਗਾ ਨਾ। ਇਸ ਚੀਜ਼ ਨਾਲ, ਜਲਦੀ ਐਗਜ਼ਾਮ ਦੇਣ ਨਾਲ ਬੱਚਾ ਮਾਨਸਿਕ ਤੌਰ ਤੇ ਪ੍ਰਿਪੇਅਰ ਹੋ ਜਾਊਗਾ ਜੌਬ ਕਰਨ ਦੇ ਲਈ, ਜੌਬ ਕਰਨ ਦੇ ਲਈ ਪ੍ਰਿਪੇਅਰ ਹੋ ਜਾਊਗਾ। ਦੂਸਰੀ ਗੱਲ ਇਹ ਆ ਕਿ ਜੇ ਤੁਸੀਂ ਵੀਜ਼ਾ ਵੇਵਸ ਤੋਂ ਪੀਟੀਈ ਕੀਤੀ ਹੋਈ ਆ, ਤਾਂ ਤੁਸੀਂ ਜਾ ਕੇ ਸਿਰਫ ਦੱਸਣਾ ਹੀ ਆ ਕਿ ਅਸੀਂ ਵੀਜ਼ਾ ਵੇਵਸ ਤੋਂ ਪੀਟੀਈ ਕੀਤੀ, ਤਾਂ ਉਹਨਾਂ ਨੂੰ ਜ਼ਿਲ੍ਹੇ ਦੇ ਕਿਸੇ ਵੀ ਇੰਸਟੀਚਿਊਟ ਦੇ ਵਿੱਚ ਉਦੋਂ ਹੀ ਜੌਬ ਮਿਲ ਜਾਣੀ ਆ, ਕਿਉਂਕਿ ਇੱਕ ਤਾਂ ਉਹਨਾਂ ਦੀ ਸਕੋਰ ਬਹੁਤ ਵਧੀਆ, ਇੱਕ ਉਹਨਾਂ ਦੀ ਪੜ੍ਹਾਈ ਬਹੁਤ ਵਧੀਆ ਹੈਗੀ ਆ, ਇੱਕ ਜੇ ਉਹਨਾਂ ਨੇ ਵੀਜ਼ਾ ਵੇਵਸ 'ਚ ਪੀਟੀਈ ਕੀਤੀ ਹੋਈ ਤਾਂ ਉਹਨਾਂ ਨੂੰ ਜੌਬ ਜਿਹੜੀ ਹੈਗੀ ਆ ਜ਼ਿਆਦਾ ਇੱਧਰ ਉੱਧਰ ਲੈਣ ਦੀ ਲੋੜ ਨਹੀਂ ਹੈਗੀ, ਉਹ ਜਾ ਕੇ ਦੱਸੇ ਤੇ ਉਹਨੂੰ ਨਾਲ ਦੀ ਨਾਲ ਕਿਤੇ ਵੀ ਜੌਬ ਮਿਲ ਜਾਣੀ ਆ। ਤੇ ਜਿਹੜੇ ਬਹੁਤ ਵਧੀਆ ਬੱਚੇ ਹੁੰਦੇ ਆ, ਜਿਹੜੇ ਸਾਡੇ ਕੋਲੇ ਜੌਬ ਕਰਨਾ ਚਾਹੁੰਦੇ ਆ, ਉਹ ਅਸੀਂ ਉਹਨਾਂ ਨੂੰ ਆਪ, ਆਪ ਐਨਰੋਲ ਕਰ ਲੈਣੇ ਜੌਬ ਦੇ ਲਈ। ਤੇ ਅਸੀਂ ਇਹ ਚਾਹੁੰਦੇ ਆ ਕਿ ਬੱਚੇ ਕੋਈ ਨਾ ਕੋਈ ਸਕਿੱਲ ਡਿਵੈਲਪ ਕਰ ਲੈਣ, ਜਿਹਦੇ ਨਾਲ ਉਹਨੂੰ ਪਤਾ ਲੱਗੇ ਕਿ ਜਿਹੜਾ ਓਨਰ ਹੁੰਦਾ ਉਹ ਕੀ ਹੁੰਦਾ ਤੇ ਉਹ ਕਿਸ ਤਰੀਕੇ ਨਾਲ ਕੁਐਸਚਨਿੰਗ ਕਰੂਗਾ। ਲੇਟ ਹੋਣ ਨਾਲ, ਪਹਿਲਾਂ ਜਾਣ ਨਾਲ, ਛੁੱਟੀ ਕਰਨ ਨਾਲ, ਇਹ ਸਾਰੀਆਂ ਸਕਿੱਲਸ ਜਿਹੜੀਆਂ ਬੱਚੇ 'ਚ ਡਿਵੈਲਪ ਹੋਣਗੀਆਂ ਤੇ ਬੱਚਾ ਆਪਣਾ ਮਾਨਸਿਕ ਤੌਰ ਤੇ ਸਟਰੋਂਗ ਹੋ ਜਾਊਗਾ।
ਮਤਲਬ ਤੁਸੀਂ ਬੇਸਿਕ ਚੀਜ਼ ਤਾਂ ਸਿਖਾ ਦਿੱਤੀ, ਚਲੋ ਬੱਚੇ ਨੂੰ ਵਧੀਆ ਸਿਖਾਤਾ, ਪਰ ਇੱਧਰੋਂ ਤੁਸੀਂ ਚਲੋ ਉਹਨੂੰ ਰਹਿਣਾ ਪੈਣਾ, ਆਪਾਂ ਕਹਿ ਸਕਦੇ ਸਿੱਧੇ ਤੌਰ ਤੇ ਵੀ ਕੰਮ ਕਰਦੇ ਬਾਰੇ ਸਿਖਾਤਾ, ਪਰ ਉੱਧਰ ਜਾ ਕੇ ਤਾਂ ਹੁਣ ਸਾਰੇ ਕਹਿ ਰਹੇ ਕੰਮ ਹੈ ਨਹੀਂ, ਕੈਨੇਡਾ 'ਚ ਵੀ ਕੰਮ ਹੈ ਨਹੀਂ ਜੀ, ਵੀਡੀਓ ਪਾਉਂਦੇ ਜੀ, ਇੱਧਰ ਕੰਮ ਹੈ ਨਹੀਂ ਜੀ, ਇੱਥੇ ਕੰਮ ਹੈ ਨਹੀਂਗਾ, ਤੇ ਉੱਧਰ ਜਾ ਕੇ ਫਿਰ ਕਿਵੇਂ ਹੋਰ ਇਹ ਚੀਜ਼ ਨਾਲ ਮੈਨੇਜ ਕਰਨਾ ਪਊ?
ਦੇਖੋ ਜੀ, ਸਕਿੱਲ ਹੋਣੀ ਬਹੁਤ ਹੀ ਜ਼ਰੂਰੀ ਆ। ਬੱਚਿਆਂ ਕੋਲ ਟਾਈਮ ਹੈਗਾ ਇਸ ਟਾਈਮ। ਕਈ ਵਾਰੀ ਅਸੀਂ ਇਹ ਦੇਖਦੇ ਹਾਂ, ਅਸੀਂ ਕਈ ਵਾਰੀ ਜਿਵੇਂ ਹੁਣ ਸਾਡਾ ਆਫਿਸ ਚੰਡੀਗੜ੍ਹ ਆ, ਅਸੀਂ ਉੱਥੇ ਟੌਪ ਦੇ ਕਈ ਵਾਰੀ ਰੈਸਟੋਰੈਂਟ ਦੇ ਵਿੱਚ ਦੇਖਦੇ ਹਾਂ ਕੋਈ ਬੰਦਾ ਨਾ ਇੱਕ ਫੋਰਚੂਨਰ ਵਰਗੀ ਗੱਡੀ ਤੇ ਆ ਰਿਹਾ ਤੇ ਉਹ ਕੰਮ ਕੀ ਸਿੱਖ ਰਿਹਾ? ਤੰਦੂਰ ਦਾ।
ਹੂੰ
ਠੀਕ ਆ। ਕਈ ਵਾਰੀ ਕੋਈ ਬੰਦਾ ਬਹੁਤ ਚੰਗੀ ਗੱਡੀ ਤੇ ਆ ਰਿਹਾ ਤੇ ਉਹਦਾ ਡਰੈਸ ਅਪ ਇਦਾਂ ਦਾ ਹੁੰਦਾ ਤੇ ਉਹ ਕੰਮ ਕੀ ਸਿੱਖ ਰਿਹਾ? ਹੇਅਰ ਸਟਾਈਲ ਦਾ।
ਹੂੰ
ਕਈ ਵਾਰੀ ਬਹੁਤ ਸਾਰੇ ਇਦਾਂ ਦੀਆਂ ਕੁੜੀਆਂ ਹੈਗੀਆਂ ਜਿਹੜੀਆਂ ਦੇਖਣ ਨੂੰ ਲੱਗਦੀਆਂ ਹੁੰਦੀਆਂ ਹਾਈ ਪ੍ਰੋਫਾਈਲ, ਬਟ ਉਹ ਕੋਈ ਨਾ ਕੋਈ ਸਕਿੱਲ ਸਿੱਖਣ ਲਈ ਇੰਡੀਆ ਆਉਂਦੀਆਂ।
ਹੂੰ
ਅਸੀਂ ਬੱਚਿਆਂ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਪੜ੍ਹਾਈ ਜਾਣਾ ਉਹ ਵਧੀਆ ਗੱਲ ਆ, ਸਟੂਡੈਂਟ ਵੀਜ਼ੇ ਤੇ ਜਾਣਾ ਤਾਂ ਵਧੀਆ ਗੱਲ ਆ। ਜੇ ਤੁਸੀਂ ਉੱਥੇ ਜਾ ਕੇ ਕੋਈ ਚੰਗੀ ਜੌਬ ਚਾਹੁੰਦੇ ਹੋ ਤਾਂ ਆਪਣੇ 'ਚ ਕੋਈ ਨਾ ਕੋਈ ਸਕਿੱਲ ਜਿਹੜੀ ਆ ਡਿਵੈਲਪ ਕਰਕੇ ਜਾਓ। ਜਿਹੜੀ ਲੋਕ ਬਾਹਰੋਂ ਆ ਕੇ ਸਕਿੱਲ ਇੰਡੀਆ 'ਚ ਡਿਵੈਲਪ ਕਰਦੇ ਆ, ਉਹ ਤੁਸੀਂ ਪਹਿਲਾਂ ਹੀ ਇੱਥੇ ਜਾਣ ਤੋਂ ਪਹਿਲਾਂ ਪਹਿਲਾਂ ਹੀ ਉਹ ਸਕਿੱਲ ਡਿਵੈਲਪ ਕਰ ਲਓ। ਤੁਹਾਡੇ ਕੋਲ ਟਾਈਮ ਹੁੰਦਾ, ਇੱਕ ਸਾਲ ਦੇ ਵਿੱਚ, ਛੇ ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਕੋਈ ਵੀ ਹੱਥ ਦਾ ਕੰਮ ਸਿੱਖ ਸਕਦੇ ਆ। ਉਹਨਾਂ ਚੀਜ਼ਾਂ ਦੀ ਵੈਲਿਊ ਹੈਗੀ ਆ। ਜੇ ਤੁਸੀਂ ਸਕਿੱਲ ਡਿਵੈਲਪ ਕਰਕੇ ਜਾਂਦੇ ਆ, ਉਹਨੂੰ ਕੋਈ ਇਸ਼ੂ ਨਹੀਂ ਹੈਗਾ। ਬਹੁਤ ਬੰਦੇ ਹੈਗੇ ਆ, ਸਾਡੇ ਕੋਲੋਂ ਹੀ ਇੱਕ ਬੱਚਾ ਗਿਆ, ਉਹ ਇੱਥੇ ਜਿਹੜਾ ਵੈਲਡਰ ਦਾ ਕੰਮ ਕਰਦਾ ਸੀਗਾ ਫਰੀਦਕੋਟ ਦੇ ਵਿੱਚ, ਉਹਨਾਂ ਦੀ ਫੈਮਿਲੀ ਦਾ ਬਿਜ਼ਨਸ ਸੀਗਾ। ਉਹ ਇਸ ਟਾਈਮ ਜਿਹੜਾ ਹੈਗਾ ਕਿਸੇ ਕੈਨੇਡਾ ਦੀ ਇੱਕ ਵਧੀਆ ਕੰਪਨੀ ਦੇ ਵਿੱਚ ਜੌਬ ਕਰ ਰਿਹਾ ਤੇ ਉਹਦੀ ਜਿਹੜੀ ਸੈਲਰੀ ਵੀ ਹੈਗੀ ਉਹ ਪੈਂਤੀ ਦੇ ਕਰੀਬ ਸੈਲਰੀ ਹੈਗੀ ਆ ਇੱਕ ਘੰਟੇ ਦੀ। ਤੇ ਲੋਕ ਕਹਿੰਦੇ ਉੱਥੇ ਕੰਮ ਨਹੀਂ ਹੈਗਾ, ਉਹ ਕਹਿੰਦਾ ਜੀ ਮੈਂ ਬਹੁਤ ਖੁਸ਼ ਹਾਂ ਉੱਥੇ। ਇੱਦਾਂ ਹੁੰਦਾ ਕਿ ਜੇ ਕੋਈ ਸਕਿੱਲ ਡਿਵੈਲਪ ਆ ਤਾਂ ਫਿਰ ਕੰਮ ਦੀ ਕਿਸੇ ਮੁਲਕ 'ਚ ਕੋਈ ਦਿੱਕਤ ਨਹੀਂ ਹੈਗੀ। ਦੂਜੀ ਗੱਲ ਇਹ ਹੈਗੀ ਕਿ ਕੈਨੇਡਾ ਨੂੰ ਕਿਤੇ ਨਾ ਕਿਤੇ ਇਸ ਕਰਕੇ ਨੈਗੇਟਿਵ ਕੀਤਾ ਜਾਂਦਾ ਵੀ ਕੈਨੇਡਾ 'ਚ ਕੰਮ ਨਹੀਂ ਹੈਗਾ। ਜਦੋਂ ਸਾਡੇ ਕੋਲ ਸਕਿੱਲ ਹੀ ਨਹੀਂ ਹੈਗੀ ਤਾਂ ਕੰਮ ਆਪੇ ਨਹੀਂ ਹੈਗਾ। ਤੁਸੀਂ ਅੱਜ ਚੰਡੀਗੜ੍ਹ ਚਲੇ ਜਾਓ, ਚੰਡੀਗੜ੍ਹ ਬਹੁਤ ਲੋਕ ਜਾਂਦੇ ਆ, ਚੰਡੀਗੜ੍ਹ ਜਾ ਕੇ ਉਸ ਤੋਂ ਬਾਅਦ ਬੰਬੇ ਜਾ ਕੇ ਵੀ ਬਹੁਤ ਲੋਕ ਇੰਡੀਆ 'ਚ ਸੈੱਟ ਹੁੰਦੇ ਆ। ਜੇ ਕਿਸੇ ਬੰਦੇ 'ਚ ਕੋਈ ਸਕਿੱਲ ਹੈਗੀ ਤਾਂ ਉਹ ਇੱਥੇ ਵੀ ਸੈੱਟ ਹੋ ਜਾਂਦਾ। ਜੇ ਕਿਸੇ ਬੰਦੇ 'ਚ ਕੋਈ ਸਕਿੱਲ ਹੀ ਹੈ ਨਹੀਂ ਤਾਂ ਉਹ ਕਿੱਦਾਂ ਸੈੱਟ ਹੋਊਗਾ? ਹੁਣ ਚੰਡੀਗੜ੍ਹ ਕਈ ਬੱਚੇ ਕਾਲ ਸੈਂਟਰ ਤੋਂ ਸ਼ੁਰੂ ਕਰਦੇ ਆ ਤੇ ਅੱਜ ਬਿਜ਼ਨਸ ਓਨਰ ਆ।
ਬਿਲਕੁਲ।
ਚੰਡੀਗੜ੍ਹ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਕਿਸੇ ਟਾਈਮ ਕਾਲ ਸੈਂਟਰ ਦੇ ਵਿੱਚ ਪੰਦਰਾਂ ਹਜ਼ਾਰ ਦੀ ਜੌਬ ਸਟਾਰਟ ਕੀਤੀ ਸੀ ਤੇ ਇਸ ਟਾਈਮ ਉਹ ਆਪਣਾ ਬਿਜ਼ਨਸ ਖੋਲ੍ਹ ਕੇ ਬੈਠੇ ਆ। ਡਿਜੀਟਲ ਜਿਹੜੀ ਲਾਈਨ ਆ, ਜਿਵੇਂ ਸੋਸ਼ਲ ਮੀਡੀਆ ਹੈਗਾ, ਇਹਦੇ ਵਿੱਚ ਬਹੁਤ ਸਾਰੇ ਬੱਚੇ ਬਹੁਤ ਵਧੀਆ ਪੈਸਾ ਕਮਾ ਰਹੇ, ਉਹ ਇੰਡੀਆ 'ਚ ਵੀ ਕਮਾ ਰਹੇ ਆ, ਉੱਥੇ ਵੀ ਕਮਾ ਰਹੇ ਆ। ਤੁਸੀਂ ਬਾਹਰ ਨਿਕਲੋ, ਕੋਈ ਨਾ ਕੋਈ ਸਕਿੱਲ ਜਿਹੜੀ ਹੈਗੀ ਉਹ ਸਿੱਖੋ ਤਾਂ ਕੰਮ ਦੀ ਇੰਡੀਆ 'ਚ ਜਾਂ ਫੋਰਨ 'ਚ ਕਿਤੇ ਵੀ ਦਿੱਕਤ ਨਹੀਂ ਹੈਗੀ। ਜੇ ਤੁਸੀਂ ਖਾਸ ਕਰਕੇ ਉਹਨਾਂ ਮੁਲਕਾਂ 'ਚ ਜਾ ਰਹੇ ਜਿੱਥੇ ਪੱਚੀ ਤੀਹ ਲੱਖ ਰੁਪਇਆ ਲਾ ਕੇ ਜਾਂਦੇ ਹੋ, ਤਾਂ ਉੱਥੇ ਜਾਣ ਲੱਗੇ ਤਾਂ ਸਕਿੱਲ ਡਿਵੈਲਪ ਕਰਨੀ ਜ਼ਰੂਰੀ ਆ ਨਾ।
ਤਾਂ ਇਹਦੇ ਵਿੱਚ ਚਲੋ ਆਪਾਂ ਸਾਰੀ ਗੱਲ ਕਲੀਅਰ ਹੋ ਗਈ ਨਾ ਵੀ ਸਕਿੱਲ ਵੀ ਚਾਹੀਦਾ, ਪਰ ਜਿਹੜੇ ਹੁਣ ਨਵੇਂ ਰੂਲ ਆ ਗਏ ਆ ਉਹਨੇ ਬੜਾ ਬੱਚਿਆਂ ਨੂੰ ਡਰ ਚ ਪਾਇਆ, ਕਿਉਂਕਿ ਹੁਣ ਪਲੱਸ ਟੂ ਦਾ ਰਿਜ਼ਲਟ ਆਉਣ ਵਾਲਾ, ਉਹਨੂੰ ਕਿਤੇ ਨਾ ਕਿਤੇ ਸੀਗਾ ਵੀ ਅਸੀਂ ਹੁਣ ਵਿਦੇਸ਼ ਜਾਵਾਂਗੇ ਜਾਂ ਵਿਆਹ ਕਰਾ ਕੇ ਜਾਵਾਂਗੇ, ਪਰ ਹੁਣ ਕਿਤੇ ਨਾ ਕਿਤੇ ਹੁਣ ਇੱਕ ਵਾਰ ਔਖਾ ਜਿਹਾ ਹੋਇਆ ਪਿਆ ਲੱਗਦਾ। ਤੇ ਇਹਦੇ ਵਿੱਚ ਹੁਣ ਕੀ ਹੁਣ ਬੱਚੇ ਕਰਨ ਫਿਰ ਇਹਦੇ ਵਿੱਚ?
ਇਹਦੇ ਵਿੱਚ ਜੀ ਮੇਨ ਤਾਂ ਸਮਝਣ ਵਾਲੀ ਗੱਲ ਆ, ਕੋਈ ਇਹਦੇ ਵਿੱਚ ਦਿੱਕਤ ਨਹੀਂ ਹੈਗੀ। ਕੁਝ ਰੂਲ ਚੇਂਜ ਹੋਏ ਆ ਜਿਹਦੇ ਵਿੱਚ ਮੇਨਲੀ ਸਪਾਊਸ ਵੀਜ਼ੇ ਨੂੰ ਲੈ ਕੇ ਆ, ਬਟ ਸਪਾਊਸ ਵੀਜ਼ੇ ਦੇ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਕੋਰਸਿਸ ਹੈਗੇ ਆ ਜਿਹਦੇ 'ਚ ਵਿਦ ਸਪਾਊਸ ਵੀਜ਼ਾ ਅਪਲਾਈ ਹੋ ਸਕਦਾ।
ਹੂੰ
ਠੀਕ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਕਿ ਜਿੱਦਾਂ ਹੁਣ ਬੱਚੇ ਪਲੱਸ ਟੂ ਕਰ ਰਹੇ ਆ, ਤੁਸੀਂ ਕਹਿ ਰਹੇ ਹੋ, ਕੁਛ ਜੀ ਆਈ ਸੀ ਦੇ ਵਿੱਚ ਵਾਧਾ ਕੀਤਾ ਗਿਆ।
ਹੂੰ
ਜੀ ਆਈ ਸੀ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ, ਉਹ ਤੁਹਾਡਾ ਪੈਸਾ ਤੁਹਾਨੂੰ ਹੀ ਮਿਲਣਾ। ਇਹ ਜ਼ਰੂਰ ਹੈਗਾ ਕਿ ਪੇਰੈਂਟਸ ਪਹਿਲਾਂ ਅਠਾਰਾਂ ਵੀਹ ਲੱਖ ਰੁਪਈਆ ਲਾ ਕੇ ਭੇਜਦੇ ਸੀ, ਉਹਨਾਂ ਨੂੰ ਕੁਛ ਮਹੀਨਿਆਂ ਬਾਅਦ ਕੁਛ ਫੀਸ ਭੇਜਣੀ ਪੈਂਦੀ ਸੀ, ਬਟ ਹੁਣ ਵਨ ਟਾਈਮ ਦੀ ਇਨਵੈਸਟਮੈਂਟ ਰਹਿ ਗਈ ਆ।
ਹੂੰ
ਵਨ ਟਾਈਮ ਦੀ ਇਨਵੈਸਟ ਜਿਹੜੀ ਹੈਗੀ ਆ, ਉਹ ਹੈਗੀ ਆ ਪੱਚੀ ਛੱਬੀ ਲੱਖ ਰੁਪਇਆ।
ਹੂੰ
ਪੱਚੀ ਛੱਬੀ ਲੱਖ ਦੇ ਵਿੱਚੋਂ ਤੇਰਾਂ ਲੱਖ ਰੁਪਇਆ ਤਾਂ ਤੁਹਾਡਾ ਹੈਗਾ ਜੀ ਆਈ ਸੀ ਵਾਲਾ, ਉਹ ਤੁਹਾਨੂੰ ਵਾਪਸ ਮਿਲ ਜਾਣਾ ਉਹ ਹੈਗਾ।
ਹੂੰ ਹੂੰ
ਉਸ ਤੋਂ ਬਾਅਦ ਆਸਟ੍ਰੇਲੀਆ ਆਪਸ਼ਨ ਹੈਗੀ ਆ ਬੈਸਟ। ਉੱਥੇ ਕੋਈ ਜਿਹੜੇ ਹੈਗੇ ਆ ਆਰਟਸ ਸਟਰੀਮ ਨੂੰ ਛੱਡ ਕੇ ਕਮਰਸ, ਨਾਨ ਮੈਡੀਕਲ, ਮੈਡੀਕਲ ਵਾਲੇ ਬੱਚੇ ਜੇ ਰਿਕੁਆਇਰਮੈਂਟਾਂ ਪੂਰੀਆਂ ਕਰਦੇ ਆ, ਉਹਨਾਂ ਦੇ ਫਾਈਨੈਂਸ਼ੀਅਲ ਡਾਕੂਮੈਂਟ ਪੂਰੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਨਿਊਜ਼ੀਲੈਂਡ ਦੇ ਵਿੱਚ ਉਹੀ ਰੂਲ ਹੈਗਾ ਵੀ ਛੇ ਮਹੀਨਿਆਂ ਦਾ ਜੇ ਤੁਹਾਡੇ ਕੋਲੇ ਫੰਡ ਪੁਰਾਣਾ ਹੈਗਾ ਤਾਂ ਉੱਥੇ ਵੀ ਵੀਜ਼ਾ ਲੱਗਦਾ। ਯੂਕੇ ਨੂੰ ਇਸ ਕਰਕੇ ਲੋਕ ਨੈਗੇਟਿਵ ਲੈਂਦੇ ਹੁੰਦੇ ਸੀ ਕਿਸੇ ਟਾਈਮ ਤੇ ਕਿ ਯੂਕੇ ਦੇ ਵਿੱਚ ਕੰਮ ਨਹੀਂ ਹੈਗਾ, ਯੂਕੇ ਦੇ ਵਿੱਚ ਪੀਆਰ ਹੈ ਨਹੀਂ। ਯੂਕੇ ਦੇ ਵਿੱਚ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਬੱਚਾ ਚਲਾ ਗਿਆ, ਇੱਕ ਵੀ ਬੱਚਾ ਨਹੀਂ ਵਾਪਸ ਆਇਆ ਉੱਥੋਂ। ਇੱਕ ਵੀ ਬੱਚਾ ਯੂਕੇ ਤੋਂ ਵਾਪਸ ਨਹੀਂ ਆਇਆ। ਉਹ ਵੀ ਜੇ ਕੋਈ ਬੱਚਾ ਵਾਪਸ ਆਇਆ ਤਾਂ ਆਪਦੇ ਸ਼ੌਂਕ ਨਾਲ ਵਾਪਸ ਆਇਆ, ਜਿਹਦੇ ਘਰ ਦੇ ਪਿੱਛੇ ਸਰਵਾਈਵ ਕਰਦੇ ਸੀ, ਘਰ ਦੇ ਕਹਿੰਦੇ ਸੀ ਵੀ ਤੂੰ ਕੰਮ ਨਹੀਂ ਕਰਨਾ ਤਾਂ ਵਾਪਸ ਆ ਜਾ।
ਹੂੰ
ਕੰਮ ਦੀ ਕੋਈ ਦਿੱਕਤ ਨਹੀਂ ਹੈਗੀ। ਆਲਮੋਸਟ ਵਰਲਡ ਦੀਆਂ ਸਾਰੀਆਂ ਜਿਹੜੀਆਂ ਫੇਮਸ ਕੰਟਰੀਆਂ ਹੈਗੀਆਂ, ਇੱਥੇ ਕਿਸੇ ਜਗ੍ਹਾ ਵੀ ਸਰਵਾਈਵ ਕਰਨਾ ਔਖਾ ਹੈ ਨਹੀਂ। ਮੇਨ ਤਾਂ ਸਕਿੱਲ ਹੋਣੀ ਚਾਹੀਦੀ ਹੈ ਤੇ ਹੌਸਲਾ ਹੋਣਾ ਚਾਹੀਦਾ, ਫਿਰ ਇਹਨਾਂ ਮੁਲਕਾਂ ਦੇ ਵਿੱਚ ਜਿਹੜੇ ਰੂਲ ਆ ਤੁਹਾਨੂੰ ਇਫੈਕਟ ਨਹੀਂ ਕਰਨਗੇ। ਜੇ ਤੁਸੀਂ ਇਹ ਸੋਚ ਕੇ ਬੈਠੇ ਰਹੋਗੇ ਕਿ ਰੂਲ ਬਹੁਤ ਜ਼ਿਆਦਾ ਚੇਂਜ ਹੋ ਗਏ ਆ, ਕਿਸੇ ਤੋਂ ਜਾ ਕੇ ਉਹਦੀ ਕਲੈਰੀਫਿਕੇਸ਼ਨ ਹੀ ਨਹੀਂ ਮੰਗੋਗੇ, ਫਿਰ ਤਾਂ ਤੁਸੀਂ ਇਹ ਮੰਨੋਗੇ ਕਿ ਕਿਤੇ ਵੀ ਜਾਣਾ ਸੌਖਾ ਨਹੀਂ ਹੈਗਾ।
ਇਹਦੇ ਚ ਆਪਾਂ ਗੱਲ ਕਰੀਏ, ਅ, ਮੰਨ ਲਓ ਪਲੱਸ ਟੂ ਕਰਕੇ ਅ, ਮੰਨ ਲਓ ਅਪਲਾਈ ਕਰਦਾ ਕੋਈ ਅਤੇ ਉਹਨੂੰ ਪੀਆਰ ਦੇ ਵਿੱਚ ਸੌਖਾ ਅੱਗੇ ਵਰਕ ਪਰਮਿਟ ਮਿਲਦਾ ਕਿ ਨਹੀਂ ਮਿਲਦਾ ਗਾ ਇਹਦੇ ਵਿੱਚ ਜੇ ਪਲੱਸ ਟੂ ਕਰਕੇ ਬੰਦਾ ਜਾਂਦਾ?
ਡਿਪੈਂਡ ਕਰਦਾ ਤੁਹਾਡੇ ਕੋਰਸ ਤੇ, ਡਿਪੈਂਡ ਕਰਦਾ ਆਫਟਰ ਪਲੱਸ ਟੂ ਤੁਸੀਂ ਕੋਰਸ ਕਿਹੜਾ ਚੂਜ਼ ਕਰਦੇ ਹੋ।
ਹੂੰ ਹੂੰ
ਕਈ ਵਾਰੀ ਬੱਚਾ ਕੀ ਹੁੰਦਾ, ਕੋਰਸ ਹੀ ਇਦਾਂ ਦਾ ਚੂਜ਼ ਕਰਦਾ ਜਿਹੜਾ ਕਿਤੇ ਸਮਝ ਹੀ ਨਹੀਂ ਆਉਂਦਾ ਹੁੰਦਾ, ਹਨਾ। ਕਿਸੇ ਨੇ ਕੰਸਲਟੈਂਟ ਦੇ ਕਹਿਣ ਤੇ ਕੋਰਸ ਜਿਹੜਾ ਹੈਗਾ ਚੂਜ਼ ਕਰ ਲਿਆ, ਕੰਸਲਟੈਂਟ ਨੇ ਇਹ ਦੇਖਿਆ ਵੀ ਮੇਰੇ ਬੈਨੀਫਿਟ ਕਿਹਦੇ 'ਚ ਹੈਗੇ ਆ।
ਹੂੰ
ਠੀਕ ਹੈ। ਇਹ ਹੈ ਕਿ ਤੁਹਾਡੀ ਆਪਣੀ ਰਿਸਰਚ ਹੋਣੀ ਚਾਹੀਦੀ ਆ। ਜੇ ਤੁਹਾਡੀ ਆਪਣੀ ਰਿਸਰਚ ਆ, ਤੁਸੀਂ ਉਹਦੇ ਪੀਆਰ ਦੇ ਪੁਆਇੰਟ ਵੀ ਜਿਹੜੇ ਹੈਗੇ ਆ, ਆਲਮੋਸਟ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜਾ ਕੇ ਬਹੁਤ ਲੋਕ ਗਾਈਡ ਵੀ ਕਰਦੇ ਆ, ਬਹੁਤ ਤਰ੍ਹਾਂ ਦੀ ਇਨਫੋਰਮੇਸ਼ਨ ਜਿਹੜੀ ਹੈਗੀ ਗੂਗਲ ਤੇ ਪਈ ਹੋਈ ਆ। ਫਾਲਤੂ ਦੀਆਂ ਰੀਲਸ ਦੇਖਣ ਦੀ ਬਜਾਏ ਜੇ ਤੁਸੀਂ ਆਪਣੇ ਫਿਊਚਰ ਤੇ ਰਿਸਰਚ ਕਰੋਗੇ ਤਾਂ ਪੀਆਰ ਵਾਲੇ ਕੋਰਸਿਸ ਹੈਗੇ ਆ।
ਹੂੰ
ਜੇ ਤੁਸੀਂ ਰਿਸਰਚ ਨਹੀਂ ਕਰੋਗੇ, ਕਿਸੇ ਤੇ ਡਿਪੈਂਡ ਕਰਦੇ ਹੋ, ਤਾਂ ਫਿਰ ਕੋਰਸਿਸ ਹੈ ਨਹੀਂ ਪੀਆਰ ਵਾਲੇ।
ਤੇ ਇਹਦੇ ਵਿੱਚ ਜਿਹੜਾ ਹੁਣ ਸਪਾਊਸ ਵੀਜ਼ਾ ਰਹਿ ਗਿਆ, ਸਪਾਊਸ ਵੀਜ਼ੇ ਦੀ ਆਪਾਂ ਗੱਲ ਕਰੀਏ, ਉਹਦੇ ਵਿੱਚ ਹੁਣ ਕਿਹਾ ਗਿਆ ਕਿ ਅ, ਅ, ਅੱਗੇ ਡਿਗਰੀ ਜਾਂ ਡਿਪਲੋਮਾ ਕਰਨਾ ਪਵੇਗਾ, ਉਸ ਤੋਂ ਬਾਅਦ ਅਪਲਾਈ ਹੋਵੇਗਾ। ਉਹ ਹੁਣ ਕੋਰਸ ਜਿਹੜਾ ਕੋਈ ਮਰਜ਼ੀ ਕਰ ਲਵੇ ਕਿ ਉਹਦੇ ਵਿੱਚ ਵੀ ਕੁਝ ਹੈਗਾ ਵੀ ਇਹ ਕੋਰਸ ਕਰਨਾ ਚਾਹੀਦਾ, ਇਹਦਾ ਬੈਨੀਫਿਟ ਮਿਲੂ ਉਧਰ?
ਬਹੁਤ ਸਾਰੇ ਕੋਰਸਿਸ ਹੈਗੇ ਜੀ ਜਿਨ੍ਹਾਂ 'ਚ ਬੈਨੀਫਿਟ ਮਿਲੂਗਾ ਪਲੱਸ ਟੂ ਤੋਂ ਬਾਅਦ, ਪੀਆਰ ਨੂੰ ਲੈ ਕੇ, ਸਪਾਊਸ ਨੂੰ ਲੈ ਕੇ।
ਹੂੰ
ਉਹਦੇ ਲਈ ਫਾਈਲ ਟੂ ਫਾਈਲ ਡਿਸਕਸ਼ਨਸ ਕਰਨੀਆਂ ਪੈਣਗੀਆਂ ਕਿਸੇ ਵਧੀਆ ਕੰਸਲਟੈਂਟ ਦੇ ਨਾਲ ਕਿ ਕਿਹੜੇ ਕੋਰਸਿਸ ਦੇ ਵਿੱਚ ਬੈਨੀਫਿਟ ਹੈਗੇ ਆ, ਕਿਹੜੇ ਕੋਰਸਿਸ ਲੈਣੇ ਚਾਹੀਦੇ ਆ।
ਹੂੰ
ਆਫਟਰ ਪਲੱਸ ਟੂ ਟਫ ਬਿਲਕੁਲ ਹੋ ਗਿਆ ਕੈਨੇਡਾ, ਸਪਾਊਸ ਨੂੰ ਨਾਲ ਲੈ ਕੇ ਜਾਣਾ, ਬਟ ਬੰਦ ਨਹੀਂ ਹੋਇਆ।
ਹੂੰ ਬੰਦ ਨਹੀਂ।
ਆਫਟਰ ਪਲੱਸ ਟੂ ਥੋੜਾ ਟਫ ਜ਼ਰੂਰ ਹੋ ਗਿਆ ਪਰ ਬੰਦ ਨਹੀਂ ਹੋਇਆ। ਇਹਦੇ ਤੇ ਥੋੜੀ ਜਿਹੀ ਰਿਸਰਚ ਕਰਨੀ ਜ਼ਰੂਰੀ ਆ। ਬਟ ਇਹ ਵੀ ਹੈਗਾ ਨਾਲ ਨਾਲ ਕਿ ਕਈ ਵਾਰੀ ਹੁਣ ਜਿਹੜੇ ਪਲੱਸ ਟੂ ਪਾਸ ਆਊਟ ਬੱਚੇ, ਉਹਨਾਂ ਦੀ ਏਜ ਵੀ ਕਿਤੇ ਨਾ ਕਿਤੇ ਮੈਟਰ ਕਰਦੀ ਆ। ਜ਼ਿਆਦਾਤਰ ਗ੍ਰੈਜੂਏਟ ਬੰਦਿਆਂ ਲਈ ਆਪਸ਼ਨਸ ਸਪਾਊਸ ਲਈ ਬ੍ਰਾਈਟ ਹੈਗੀਆਂ।
ਹੂੰ
ਪਲੱਸ ਟੂ ਤੋਂ ਬਾਅਦ ਅਸੀਂ ਇਹੀ ਕੋਸ਼ਿਸ਼ ਕਰਾਂਗੇ, ਪੇਰੈਂਟਸ ਨੂੰ ਵੀ ਇਹੀ ਅਪੀਲ ਕਰਾਂਗੇ ਕਿ ਪਲੱਸ ਟੂ ਤੋਂ ਬਾਅਦ ਥੋੜਾ ਬਹੁਤਾ ਜੇ ਖਰਚਾ ਕਰ ਸਕਦੇ ਤਾਂ ਸਿੰਗਲ ਬੱਚੇ ਨੂੰ ਭੇਜ ਦਿਓ।
ਹੂੰ
ਸਿੰਗਲ ਬੱਚੇ ਨੂੰ ਭੇਜ ਦਿਓ, ਇੱਕ ਤਾਂ ਉਹਨੂੰ ਉਦੋਂ ਨੂੰ ਸਮਝ ਆ ਜਾਊਗੀ ਤੇ ਇੱਕ ਜਿਹੜਾ ਲੱਗਿਆ ਹੋਇਆ ਤੁਹਾਡਾ ਪੈਸਾ ਹੈਗਾ, ਤੁਹਾਡਾ ਧੀ ਪੁੱਤ ਮੋੜ ਸਕਦਾ।
ਬਿਲਕੁਲ ਹੂੰ
ਐਡੀ ਗੱਲ ਨਹੀਂ ਹੈਗੀ ਕਿ ਜੇ ਤੁਸੀਂ ਲਾਇਆ ਪੈਸਾ ਤੇ ਉਹ ਤੁਹਾਡੀ ਇਨਵੈਸਟਮੈਂਟ ਬੇਕਾਰ ਹੋ ਜਾਊਗੀ। ਤੁਸੀਂ ਜੇ ਪੈਸਾ ਲਾ ਰਹੇ ਹੋ ਤਾਂ ਉਹ ਮੋੜ ਵੀ ਸਕਦਾ। ਉਸ ਤੋਂ ਇਲਾਵਾ ਅੱਜ ਕੱਲ੍ਹ ਲੋਨ ਦੀਆਂ ਬਹੁਤ ਸਾਰੀਆਂ ਸਹੂਲਤਾਂ ਹੈਗੀਆਂ।
ਹੂੰ
ਕਿਸੇ ਮੁੰਡੇ ਦੇ ਮੂੰਹ ਵੱਲ ਨਾ ਦੇਖੋ ਕਿ ਉਹ ਹੀ ਇਨਵੈਸਟਮੈਂਟ ਕਰੂਗਾ ਤਾਂ ਬੱਚੇ ਨੂੰ ਭੇਜ ਸਕਦੇ ਆ। ਲੋਨ ਦੀ ਆਪਸ਼ਨ ਹੈਗੀ ਆ। ਉਸ ਤੋਂ ਬਾਅਦ ਜੇ ਤੁਸੀਂ ਸਰਵਾਈਵ ਕਰਦੇ ਹੋ, ਪੈਸੇ ਲਾ ਵੀ ਸਕਦੇ ਹੋ, ਬਟ ਜਿਹੜੇ ਤੁਹਾਡੇ ਬੱਚੇ ਦੀ ਦੀ ਤੇ ਤੁਸੀਂ ਪੈਸੇ ਖਰਚੇ ਹੋਏ ਆ, ਉਹ ਬੱਚਾ ਮੋੜ ਸਕਦਾ ਜੇ ਤੁਸੀਂ ਤੁਹਾਡਾ ਬੱਚਾ ਭਰੋਸੇਯੋਗ ਹੈਗਾ ਤਾਂ। ਅਦਰਵਾਈਜ਼ ਇਸ ਟਾਈਮ ਇੰਡੀਆ ਦੇ ਵਿੱਚ ਜਿਹੜੇ ਕਾਲਜ ਹੈਗੇ ਆ, ਦੁਬਾਰਾ ਵੀ ਚੱਲਣੇ ਸ਼ੁਰੂ ਹੋ ਗਏ, ਚੱਲਣੇ ਵੀ ਚਾਹੀਦੇ ਆ, ਕਿਉਂਕਿ ਆਖਰ ਨੂੰ ਆਪਣਾ ਮੁਲਕ ਤਾਂ ਇਹੀ ਆ ਨਾ, ਉਹ ਚੱਲਣੇ ਵੀ ਚਾਹੀਦੇ ਆ।
ਹੂੰ
ਇੱਥੇ ਵੀ ਬੱਚਿਆਂ ਦੀ ਜ਼ਰੂਰਤ ਹੈਗੀ ਆ। ਇੱਥੇ ਵੀ ਬੱਚਿਆਂ ਦੇ ਬਹੁਤ ਸਾਰੇ ਸਕਿੱਲ ਨਾਲ ਡਿਵੈਲਪ ਸਕਿੱਲ ਡਿਵੈਲਪਮੈਂਟ ਵਾਲੇ ਕੋਰਸ ਹੈਗੇ ਆ, ਬੈਚਲਰ ਡਿਗਰੀ ਹੈਗੀ ਆ, ਹੋਰ ਲਾਅ ਦੇ ਪ੍ਰੋਗਰਾਮ ਹੈਗੇ ਆ। ਜੇ ਕਿਸੇ ਬੱਚੇ ਨੇ ਮੈਡੀਕਲ ਕੀਤਾ ਤਾਂ ਮੈਡੀਕਲ ਲਈ ਬਹੁਤ ਸਾਰੇ ਪ੍ਰੋਗਰਾਮ ਹੈਗੇ ਆ। ਜੇ ਤੁਸੀਂ ਐਮ ਬੀ ਬੀ ਐਸ ਨਹੀਂ ਕਰਾ ਸਕਦੇ ਤਾਂ ਡੀ ਐਮ ਐਲ ਟੀ ਵਗੈਰਾ ਤਾਂ ਕਰਾ ਹੀ ਸਕਦੇ ਹੋ।
ਹੂੰ
ਉੱਦਾਂ ਦੇ ਪ੍ਰੋਗਰਾਮ ਹੈਗੇ, ਫਾਰਮਾਸਿਸਟ ਦੇ ਪ੍ਰੋਗਰਾਮ ਹੈਗੇ ਆ, ਵੈਟਨਰੀ ਦੇ ਪ੍ਰੋਗਰਾਮ ਹੈਗੇ ਆ, ਕਿ ਇੱਦਾਂ ਵੀ ਜਿਹੜਾ ਆਪਣੇ ਮੁਲਕ ਦੇ ਵਿੱਚ ਵੀ ਪੜ੍ਹਨ ਲਈ ਤਾਂ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ। ਔਰ ਜਿਹੜੇ ਪੇਰੈਂਟਸ ਇਹ ਸੋਚਦੇ ਆ ਵੀ ਸ਼ਾਇਦ ਪਲੱਸ ਟੂ ਕਰਕੇ ਹੀ ਸਾਡਾ ਬੱਚਾ ਬਾਹਰ ਜਾ ਸਕਦਾ, ਆਫਟਰ ਗ੍ਰੈਜੂਏਸ਼ਨ ਤਾਂ ਹੋਰ ਵੀ ਇਸ ਤੋਂ ਚੰਗੀਆਂ ਆਪਸ਼ਨ ਹੈਗੀਆਂ ਕਿ ਇੱਕ ਤਾਂ ਤੁਹਾਡਾ ਬੱਚਾ ਸਿਆਣਾ ਹੋ ਜਾਊਗਾ, ਸਮਝਦਾਰ ਹੋ ਜਾਊਗਾ, ਇੱਕ ਤੁਹਾਡਾ ਬੱਚਾ ਜਿਹੜਾ ਮਾਸਟਰ ਕਰਨ ਜਾਊਗਾ ਤਾਂ ਉਦੋਂ ਨੂੰ ਬੱਚੇ ਨੂੰ ਸਾਰੀ ਸਮਝ ਹੋਊਗੀ ਕੀ ਕੀ ਹੁੰਦਾ।
ਧੰਨਵਾਦ ਸਿਮਰਜੀਤ, ਸਾਰੀ ਗੱਲਬਾਤ ਸਾਡੇ ਨਾਲ ਕਰ ਲਈ।
ਸਤਿ ਸ਼੍ਰੀ ਅਕਾਲ ਜੀ।
ਅਹ ਇਹ ਸਨ ਸਿਮਰ ਸਿੰਘ ਭੁੱਲਰ, ਅ, ਜਿਨ੍ਹਾਂ ਵੱਲੋਂ ਬਾਖੂਬੀ ਦੱਸਿਆ ਗਿਆ ਕਿ ਅ, ਬੱਚੇ ਹਲੇ ਵੀ ਆਪਣਾ ਜਿਹੜਾ ਸੁਨਹਿਰੀ ਭਵਿੱਖ ਉੱਥੇ ਬਣਾ ਸਕਦੇ ਆ, ਘਬਰਾਉਣ ਦੀ ਲੋੜ ਨਹੀਂ। ਬਸ ਤੁਹਾਨੂੰ ਇੱਕ ਵਧੀਆ ਅ, ਜੋ ਤੁਹਾਨੂੰ ਵੀਜ਼ੇ ਬਾਰੇ ਗਾਈਡਲਾਈਨਸ ਕਰ ਸਕਦੇ ਉਹ ਉਸ ਦੀ ਲੋੜ ਹੈ। ਤੁਸੀਂ ਆਪੇ ਉੱਥੇ ਜਾ ਕੇ ਅ, ਜਿਹੜਾ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ। ਤੁਸੀਂ ਇਹਨਾਂ ਫਰੀਦਕੋਟ ਬ੍ਰਾਂਚ ਵਿੱਚ ਵੀ ਆ ਸਕਦੇ ਹੋ। ਅ, ਇਹਨਾਂ ਦਾ ਐਡਰੈਸ ਅਸੀਂ ਮੈਂਸ਼ਨ ਕਰਾਂਗੇ। ਚੰਡੀਗੜ੍ਹ ਵਿੱਚ ਵੀ ਆ ਕੇ ਤੁਸੀਂ ਆਪਣਾ ਜਿਹੜਾ ਸੁਨਹਿਰੀ ਭਵਿੱਖ ਬਣਾਉਣਾ ਚਾਹੁੰਦੇ ਹੋ, ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ।